ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣੀ ਆ, ਕੱਟ ਪੀਸਾਂ ਤੇ ਰਹਿਣੀ ਆ ਜੀ, ਤੇ ਨਾਲ ਤੁਹਾਨੂੰ ਫਰੈਸ਼ ਸੂਟ ਵੀ ਦਿਖਾਵਾਂਗੇ ਗਲਾਸ ਸਿਲਕ ਦੇ ਵਿੱਚ ਤੇ ਬਰਬਰੀ ਦੇ ਵਿੱਚ, ਰੰਗ ਰਸ਼ੀਆ ਦੇ ਰਹਿਣਗੇ ਤੇ DASS ਬ੍ਰੈਂਡ ਦੇ ਰਹਿਣੇ ਆ ਜੀ। ਕੱਟ ਪੀਸ ਆਫਰ ਦੇ ਵਿੱਚ ਰਹਿਣੇ ਆ। ਅੱਜ ਪੀਸ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਲੈ ਕੇ ਆਏ ਤੁਹਾਡੇ ਵਾਸਤੇ ਪੀਸ। ਲਓ ਜੀ, ਚੈੱਕ ਕਰੋ ਜੀ, ਜਿਵੇਂ ਇਹ ਵਾਲਾ ਪੀਸ ਹੈ, ਇਹ 1.25 ਮੀਟਰ ਦਾ ਪੀਸ ਰਹੂਗਾ ਜੀ। ਤੇ ਕਈ ਮੇਰੀ ਭੈਣਾਂ ਨੂੰ ਹੁੰਦਾ ਵੀ ਕਿਸੇ ਬੱਚੇ ਦਾ ਬਣਾਉਣਾ, ਤਾਂ ਤੁਸੀਂ ਇਹ ਲੈ ਸਕਦੇ ਹੋ ਸਾਡੇ ਕੋਲੋਂ। ਸਿਰਫ ਇਹ 1.25 ਮੀਟਰ ਜਿਹੜਾ ਪੀਸ ਰਹੂ, ਦਿੱਤਾ ਜਾਊਗਾ ਤੁਹਾਨੂੰ ਸਿਰਫ 100 ਰੁਪਏ ਦਾ। ਠੀਕ ਹੈ ਜੀ, ਇਹ ਵਾਲਾ ਜੇਕਰ ਤੁਸੀਂ ਕਿਸੇ ਬੱਚੇ ਦਾ ਰੈਡੀ ਕਰਨਾ ਤਾਂ 100 ਰੁਪਏ ਦਾ ਪੀਸ ਦਿੱਤਾ ਜਾਣਾ ਜੀ। ਇਹ ਵਾਲਾ ਚੈੱਕ ਕਰੀ ਚੱਲੋ ਜੀ, ਤੁਹਾਨੂੰ ਦਿਖਾ ਦਿੰਦੇ ਹਾਂ। ਛੋਟੇ ਵੱਡੇ ਪੀਸ ਸਾਰੇ ਤਰ੍ਹਾਂ ਦੇ ਰਹਿਣਗੇ ਜੀ ਇਹ। ਲਓ ਜੀ, ਆਹ ਵਾਲਾ ਪੀਸ ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਪੀਸ ਰਹੂਗਾ, 1.75 ਮੀਟਰ ਦੀ ਕੱਟ 'ਚ ਰਹਿਣਾ। ਲਓ ਜੀ, ਇਹ ਪੀਸ ਐਦਾਂ ਜੀ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਇਹ ਵਾਲੇ ਪੀਸ ਦਾ। ਠੀਕ ਹੈ ਜੀ, ਫਰੰਟ ਸ਼ਰਟ ਪੀਸ ਬਣੂਗਾ ਤੇ ਇਹ ਵਾਲਾ ਥੋੜਾ ਜਿਹਾ ਵਾਈਟ ਆ ਗਿਆ, ਇਸ ਤੋਂ ਬਾਅਦ ਫੇਰ ਓਡਾ ਹੀ ਪੀਸ ਹੈ ਜੀ, ਬੈਕ ਤੇ ਫਰੰਟ ਦੋਨੋਂ ਹੀ ਬਣ ਜਾਣੇ ਆ। ਥੋੜਾ ਲੈਸ ਪਾ ਕੇ ਡਿਜ਼ਾਈਨ ਹੋ ਜਾਣਾ। ਤਾਂ ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹ 150 ਰੁਪਏ ਪਰ ਮੀਟਰ ਹੀ ਰਹਿਣਾ। ਤਾਂ ਇਹ ਜਿਹੜਾ ਪੀਸ ਹੈ, 1.5 ਮੀਟਰ ਵਿੱਚ ਦਿੱਤਾ ਜਾਊਗਾ। ਠੀਕ ਹੈ ਜੀ, 150 ਰੁਪਏ ਪਰ ਮੀਟਰ, 1.5 ਮੀਟਰ 'ਚ ਦਿੱਤਾ ਜਾਊਗਾ ਜੀ ਇਹ ਵਾਲਾ ਪੀਸ। ਲਓ ਜੀ, ਚੈੱਕ ਕਰੋ ਜੀ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਇਹਦਾ। ਗਲਾਸ ਔਰਗੈਂਜ਼ਾ 'ਚ ਰਹਿਣੇ ਆ ਜੀ ਪੀਸ ਇਹ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਛੋਟਾ ਪੀਸ ਹੈ। ਠੀਕ ਹੈ ਜੀ, ਜੇਕਰ ਕਿਸੇ ਬੱਚੇ ਦਾ ਕੁਝ ਬਣਾਉਣਾ ਤਾਂ ਲੈ ਸਕਦੇ ਹੋ ਤੁਸੀਂ। ਲਓ ਜੀ, ਇਹ ਸਿਰਫ ਦਿੱਤਾ ਜਾਣਾ ਜੀ, ਜਿਹੜਾ ਥੋੜਾ ਜਿਹਾ ਮੀਟਰ ਤੋਂ ਘੱਟ ਹੈ, 50 ਰੁਪਏ ਦਾ ਪੀਸ ਦਿੱਤਾ ਜਾਣਾ ਜੀ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ। ਇਹ ਵਾਲਾ ਜਿਹੜੇ ਪੀਸ ਦੀ ਕੱਟ ਰਹਿਣੀ ਹੈ, ਮਾਰਬਲ ਪ੍ਰਿੰਟ ਆ ਜੀ, 2 ਮੀਟਰ ਦਾ ਰਹਿਣਾ, ਇਹ 150 ਰੁਪਏ ਪਰ ਮੀਟਰ ਪੈਣਾ ਤੁਹਾਨੂੰ। ਲਓ ਜੀ, 150 ਰੁਪਏ ਪਰ ਮੀਟਰ ਪਊਗਾ, 2 ਮੀਟਰ ਦੀ ਕੱਟ 'ਚ ਪੀਸ ਹੈ ਜੀ, 150 ਰੁਪਏ ਪਰ ਮੀਟਰ ਪੈਣਾ। DASS ਬ੍ਰੈਂਡ ਦੇ ਪੀਸ ਹੈ, ਗਲਾਸ ਔਰਗੈਂਜ਼ਾ ਦੇ ਵਿੱਚ, ਗਲਾਸ ਸਿਲਕ ਦੇ ਵਿੱਚ ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣਗੇ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਫਰੋਜ਼ੀ। ਲਓ, ਇਹਦੀ ਜਿਹੜੀ ਕੱਟ ਰਹਿਣੀ ਆ ਜੀ, ਇਹ ਵੀ 1.5 ਮੀਟਰ ਦੀ ਰਹਿਣੀ ਆ। ਲਓ ਜੀ, 1.5 ਮੀਟਰ ਦੀ ਕੱਟ ਰਹਿਣੀ ਆ ਜੀ। ਠੀਕ ਹੈ ਜੀ, ਥੋੜਾ ਜਿਹਾ ਇਹ ਐਦਾਂ ਥੋੜਾ ਜਿਹਾ ਵਾਈਟ ਆ ਗਿਆ, ਫਿਰ ਸਹੀ ਆ ਗਿਆ ਜੀ। 1.5 ਮੀਟਰ ਦੀ ਕੱਟ 'ਚ ਪੀਸ ਹੈ, ਇਹ ਤੁਸੀਂ ਸਲੀਵਸ ਦੇ ਉੱਪਰ ਯੂਜ਼ ਕਰ ਸਕਦੇ ਹੋ ਤੇ 150 ਰੁਪਏ ਪਰ ਮੀਟਰ ਪੀਸ ਰਹਿਣਾ ਜੀ। ਲਓ ਜੀ, ਪ੍ਰਿੰਟ ਬਹੁਤ ਸੋਹਣੇ ਰਹਿਣ ਵਾਲੇ ਆ, ਚੈੱਕ ਕਰੋ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ 2 ਮੀਟਰ ਦਾ ਪੀਸ ਹੈ। ਲਓ, ਇਹ ਬਰਬਰੀ 'ਚ ਰਹਿਣਾ ਜੀ, ਬਹੁਤ ਹੀ ਪਿਆਰਾ ਜਿਹਾ ਲਾਈਨਾਂ ਵਾਲਾ ਪੀਸ ਹੈ। ਇਹ ਬਰਬਰੀ 'ਚ ਰਹੂਗਾ ਜੀ। ਸਟੱਫ ਚੈੱਕ ਕਰੋ, ਬਹੁਤ ਵਧੀਆ ਸਟੱਫ ਰਹੂਗਾ। 150 ਰੁਪਏ ਪਰ ਮੀਟਰ 'ਚ। ਬਲੂ ਕਲਰ ਦੀ ਬਾਟਮ ਨਾਲ ਲੈ ਸਕਦੇ ਹੋ। 150 ਰੁਪਏ ਪਰ ਮੀਟਰ, 2 ਮੀਟਰ ਦਾ ਪੀਸ ਹੈ ਜੀ। ਬਰਬਰੀ 'ਚ ਰਹਿਣਾ ਜੀ, ਬਹੁਤ ਹੀ ਸੌਫਟ ਵਾਲਾ ਸਟੱਫ ਹੈ। ਲਓ ਜੀ, ਇਹ ਵਾਲਾ ਚੈੱਕ ਕਰੋ।
ਲਓ ਜੀ, ਇਹ 1.15 ਜੀ, ਠੀਕ ਹੈ ਜੀ, 1.15। ਇਹ ਵੀ ਤੁਹਾਨੂੰ 100 ਰੁਪਏ ਮੀਟਰ 'ਚ ਦਿੱਤਾ ਜਾਣਾ, 100 ਰੁਪਏ ਦਾ ਪੀਸ ਦਿੱਤਾ ਜਾਣਾ ਜੀ। ਕਿਸੇ ਬੱਚੇ ਦਾ ਬਣਾ ਸਕਦੇ ਹੋ। 1.15, 100 ਰੁਪਏ ਦਾ ਪੀਸ ਦਿੱਤਾ ਜਾਣਾ ਜੀ। ਬਹੁਤ ਸੋਹਣੇ ਪੀਸ ਰਹਿਣ ਵਾਲੇ ਆ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਲਓ, ਇਹ ਵੀ 1.25 ਮੀਟਰ ਦਾ ਪੀਸ ਹੈ, 1.25 ਮੀਟਰ ਦਾ ਪੀਸ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ। ਇਹ ਵੀ 100 ਰੁਪਏ ਦੇ ਵਿੱਚ ਹੀ ਦਿੱਤਾ ਜਾਊਗਾ ਇਹ ਵਾਲਾ ਪੀਸ ਵੀ। ਠੀਕ ਹੈ ਜੀ, 100 ਰੁਪਏ ਦੇ ਵਿੱਚ ਦਿੱਤਾ ਜਾਣਾ ਜੀ, 1.25 ਮੀਟਰ ਦਾ ਪੀਸ ਹੈ। ਜੋ 1.5 ਮੀਟਰ ਦਾ ਪੀਸ ਹੋਊਗਾ ਜੀ, ਉਹ ਤੁਹਾਨੂੰ ਦਿੱਤਾ ਜਾਊਗਾ 150 ਰੁਪਏ ਪਰ ਮੀਟਰ। ਠੀਕ ਹੈ ਜੀ, 1.25 ਮੀਟਰ ਦਾ ਪੀਸ 100 ਰੁਪਏ ਮੀਟਰ ਹੀ ਪੈਣਾ। ਲਓ ਜੀ, ਇਹ ਵੀ 100 ਰੁਪਏ ਦਾ ਪੀਸ ਰਹਿਣਾ, ਮਸਲੀਨ ਦਾ 1.25 ਮੀਟਰ ਦਾ ਪੀਸ ਹੈ ਇਹ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ, ਲੈਸ ਦੇ ਵਿੱਚ ਰਹਿਣੇ ਆ ਜੀ ਇਹ ਵਾਲੇ ਪੀਸ। ਇਹ ਵਾਲਾ ਚੈੱਕ ਕਰੋ ਜੀ, DASS ਬ੍ਰੈਂਡ ਦੇ ਪੀਸ ਹੈ ਜੀ। ਇਹਦਾ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। 170 ਹੈ ਜੀ। ਇਹ ਤੁਹਾਨੂੰ 150 ਰੁਪਏ ਪਰ ਮੀਟਰ ਪੈਣਾ, 170 ਹੈ ਜੀ। ਮਹਿਰੂਨ ਕਲਰ ਦੀ ਬਾਟਮ ਨਾਲ ਲੈ ਸਕਦੇ ਹੋ। ਬਹੁਤ ਸੋਹਣਾ ਪੀਸ ਪ੍ਰਿੰਟ ਬਰਬਰੀ ਚ ਰਹਿਣਾ ਜੀ ਇਹ ਵਾਲਾ। ਲਓ ਜੀ, ਇਹ ਚੈੱਕ ਕਰੋ ਜੀ। ਲਓ ਜੀ, ਇਹ 135 ਹੈ ਜੀ। ਲਓ, 135 ਦਾ ਪੀਸ ਹੈ ਜੀ ਇਹ, ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈ, 135 ਹੈ, 1.5 ਮੀਟਰ ਤੋਂ ਥੋੜਾ ਜਿਹਾ ਘੱਟ ਹੈ ਜੀ। ਠੀਕ ਹੈ ਜੀ, ਇਹ 100 ਰੁਪਏ ਪਰ ਮੀਟਰ ਰਹਿਣਾ, 135 ਦਾ ਪੀਸ ਪਊਗਾ ਜੀ ਇਹ। ਲਓ ਜੀ, ਇਹ ਵਾਲਾ ਚੈੱਕ ਕਰੋ, ਮਹਿਰੂਨ ਜਿਹੇ ਕਲਰ ਚ ਆਊਗਾ। ਇਹ ਵੀ 1.25 ਮੀਟਰ ਦਾ ਪੀਸ ਹੈ, ਬਹੁਤ ਹੀ ਪਿਆਰਾ ਜਿਹਾ ਰਹੂਗਾ। ਠੀਕ ਹੈ ਜੀ, 1.25 ਮੀਟਰ ਦਾ ਪੀਸ ਰਹੂਗਾ ਜੀ, 1.15 ਰਹੂਗਾ ਜੀ। ਜੇ ਕਿਸੇ ਦੀ ਸ਼ਰਟ ਬਣਦੀ 1.25 ਮੀਟਰ, ਜਿਵੇਂ ਆਪਾਂ ਸ਼ਾਰਟ ਸ਼ਰਟਾਂ ਬਣਾਉਣੇ ਆ ਹਨਾ, ਸ਼ਾਰਟ ਸ਼ਰਟਾਂ ਬਣਾ ਲੈਂਦੇ ਆ ਫਰਸ਼ੀ ਸਲਵਾਰਾਂ ਨਾਲ, ਤੁਸੀਂ ਲੈ ਸਕਦੇ ਹੋ। 1.15, ਇਹ 100 ਰੁਪਏ ਮੀਟਰ ਰਹੂਗਾ ਜੀ, 115 ਦਾ ਪੀਸ ਪਊਗਾ। ਲਓ ਜੀ, ਇਹ ਰਹੂਗਾ ਜੀ ਨੈਚੁਰਲ ਕਰੇਬ ਦੇ ਵਿੱਚ, ਨੈਚੁਰਲ ਕਰੇਬ ਦੇ ਵਿੱਚ ਰਹਿਣਾ, 1.5 ਮੀਟਰ ਦਾ ਪੀਸ ਹੈ ਜੀ, 145। ਠੀਕ ਹੈ ਜੀ, 145 ਹੈ, 1.5 ਤੋਂ ਘੱਟ ਹੈ ਜੀ। 145 ਦਾ ਪੀਸ ਪੈਣਾ ਤੁਹਾਨੂੰ ਇਹ, 145 ਦਾ ਪੀਸ ਪੈਣਾ, 145 ਹੈ ਜੀ। ਲਓ, ਇਹ ਦੋ ਪੀਸ ਲੈ ਸਕਦੇ ਹੋ, ਦੋ ਪੀਸਾਂ 'ਚ ਤੁਹਾਡੀ ਸ਼ਰਟ ਬਣੂਗੀ, 2 ਮੀਟਰ ਦੇ ਵਿੱਚ ਲੱਗੂਗਾ ਜੀ, ਦੋ ਪੀਸ ਹੈ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਪ੍ਰਿੰਟ ਦੇਖੋ ਜੀ, ਮਹਿੰਦੀ ਕਲਰ ਚ ਆਊਗਾ, 2 ਮੀਟਰ ਦੇ ਵਿੱਚ ਲੱਗੂਗਾ ਜੀ ਇਹ। ਕੱਟ ਪਰ ਥੋੜੀ 1.25 ਮੀਟਰ ਦਾ ਪੀਸ ਰਹੂਗਾ, ਪਰ ਲੱਗੂਗਾ ਜੀ 2 ਮੀਟਰ ਦੇ ਵਿੱਚ।
ਲਓ ਜੀ, ਇਹ ਚੈੱਕ ਕਰੋ ਜੀ, ਇਹ ਮੀਟਰ ਤੋਂ ਘੱਟ ਹੈ ਜੀ, ਸਿਰਫ 50 ਰੁਪਏ ਦਾ ਪੀਸ ਦਿੱਤਾ ਜਾਊਗਾ ਇਹ ਵਾਲਾ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਰੇਬ ਦੇ ਵਿੱਚ ਰਹਿਣਾ। ਲਓ ਜੀ, ਇਹ ਕਰੇਬ ਦੇ ਵਿੱਚ ਰਹਿਣਾ ਜੀ ਇਹ ਵਾਲਾ ਪੀਸ। 130 ਹੈ ਜੀ, 130 ਹੈ। ਜੇ ਕਿਸੇ ਦੇ 130 ਚ ਬਣਦਾ ਤਾਂ 130 ਦਾ ਹੀ ਦਿੱਤਾ ਜਾਊਗਾ ਜੀ। ਠੀਕ ਹੈ ਜੀ, 130 ਰੁਪਏ ਦਾ ਪੀਸ ਦਿੱਤਾ ਜਾਊਗਾ। ਪਿਓਰ ਨੈਚੁਰਲ ਕਰੇਬ ਦੇ ਵਿੱਚ ਹੈ ਜੀ। ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਪੀਸ ਵੀ ਮੀਟਰ ਕੁ ਦਾ ਪੀਸ ਹੈ ਜੀ, 100 ਰੁਪਏ ਦਿੱਤਾ ਜਾਊਗਾ ਜੀ। 1 ਮੀਟਰ ਦਾ ਪੀਸ ਹੈ, 100 ਰੁਪਏ ਦੇ ਵਿੱਚ ਦਿੱਤਾ ਜਾਊਗਾ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ, ਇਹ ਮੀਟਰ ਦਾ ਥੋੜਾ ਜਿਹਾ ਘੱਟ ਰਹੂਗਾ ਜੀ, 50 ਰੁਪਏ ਦਾ ਪੀਸ ਹੈ ਇਹ, ਕਰੇਬ ਦੇ ਵਿੱਚ ਰਹੂਗਾ ਜੀ, ਪਿਓਰ ਕਰੇਬ ਦੇ ਵਿੱਚ ਰਹਿਣਾ। ਲਓ ਜੀ, ਇਹ ਚੈੱਕ ਕਰੋ ਜੀ, ਇਹ ਮਸਲੀਨ ਦਾ ਰਹੂਗਾ ਜੀ, 1.5 ਮੀਟਰ ਦਾ ਪੀਸ ਰਹਿਣਾ ਜੀ ਮਸਲੀਨ ਦਾ, 150 ਰੁਪਏ ਪਰ ਮੀਟਰ ਪੈਣਾ ਜੀ। ਠੀਕ ਹੈ ਜੀ, ਇਹ ਵਾਲਾ ਜਿਹੜਾ ਪੀਸ ਰਹੂਗਾ 160 ਹੈ ਜੀ। ਠੀਕ ਹੈ ਜੀ, 1.5 ਮੀਟਰ ਤੋਂ ਥੋੜਾ ਜਿਹਾ ਉੱਪਰ ਹੀ ਹੈ, 150 ਰੁਪਏ ਪਰ ਮੀਟਰ ਪੈਣਾ ਜੀ। ਆਹ ਵਾਲਾ ਪੀਸ ਚੈੱਕ ਕਰੋ ਜੀ, ਇਹ ਮਸਲੀਨ ਦਾ ਰਹੂਗਾ, ਪਰ ਇਹਦੇ ਵਿੱਚ ਹਲਕੀ ਲਾਈਨ ਹੈ, 2.5 ਮੀਟਰ ਦਾ ਪੀਸ ਹੈ, 2 ਮੀਟਰ 'ਚ ਦਿੱਤਾ ਜਾਊਗਾ, 2 ਮੀਟਰ 'ਚ ਦਿੱਤਾ ਜਾਣਾ ਜੀ ਇਹ। ਹਾਂਜੀ, ਇੱਥੇ ਲਾਈਨ ਆਣੀ ਹੈ ਥੋੜੀ ਜੀ ਤੇ ਸਿਰਫ 2 ਮੀਟਰ 'ਚ ਦਿੱਤਾ ਜਾਣਾ ਜੀ, 2.5 ਮੀਟਰ ਦੀ ਕੱਟ ਹੈ ਜੀ। ਲਓ, ਇਹ ਮਸਲੀਨ ਦਾ ਪੀਸ ਰਹੂਗਾ। ਚੈੱਕ ਕਰੋ ਜੀ, ਪ੍ਰਿੰਟ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹਦੀ ਜਿਹੜੀ ਕੱਟ ਰਹਿਣੀ ਹੈ ਜੀ। ਲਓ ਜੀ, ਮਸਲੀਨ ਦਾ ਪੀਸ ਹੈ ਜੀ, 150 ਰੁਪਏ ਪਰ ਮੀਟਰ ਰਹੂਗਾ ਜੀ। ਇਹਦੀ ਕੱਟ 160 ਹੈ ਜੀ, 1.5 ਮੀਟਰ ਤੋਂ ਉੱਪਰ ਹੈ, 160 ਦੀ ਕੱਟ ਹੈ, 1.5 ਮੀਟਰ ਤੋਂ ਉੱਪਰ ਹੈ ਜੀ, 150 ਰੁਪਏ ਪਰ ਮੀਟਰ ਦਿੱਤਾ ਜਾਊਗਾ ਜੀ ਇਹ ਵਾਲਾ ਪੀਸ। ਇਹ ਚੈੱਕ ਕਰੋ ਜੀ, ਇਹ ਵੀ ਛੋਟਾ ਪੀਸ ਹੈ, ਮੀਟਰ ਤੋਂ ਘੱਟ ਹੈ, ਸਿਰਫ 50 ਰੁਪਏ ਦਾ ਦਿੱਤਾ ਜਾਣਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸਿਰਫ 50 ਰੁਪਏ ਦਾ ਪੀਸ ਪੈਣਾ ਜੀ। ਲਓ ਜੀ, ਮੀਟਰ ਤੋਂ ਘੱਟ ਹੈ ਤੇ 50 ਰੁਪਏ ਦਾ ਪੀਸ ਪੈਣਾ ਤੁਹਾਨੂੰ। ਬੱਚਿਆਂ ਲਈ ਤੁਸੀਂ ਸੋਹਣੇ ਸੋਹਣੇ ਸੂਟ ਬਣਾ ਸਕਦੇ ਹੋ ਆਪਣੇ। ਇਹ ਚੈੱਕ ਕਰੋ ਜੀ, 1 ਮੀਟਰ ਦਾ ਪੀਸ ਹੈ ਜੀ, 100 ਰੁਪਏ ਚ ਪਊਗਾ। ਠੀਕ ਹੈ, ਜਿਹੜਾ ਮੀਟਰ ਤੋਂ ਘੱਟ ਹੋਊਗਾ ਉਹ 50 ਰੁਪਏ ਦਾ ਪਊਗਾ, ਜੋ ਮੀਟਰ ਹੋਊਗਾ ਉਹ 100 ਰੁਪਏ ਮੀਟਰ ਪਊਗਾ, ਜਾਂ 100 ਜਿੰਨਾ ਵੀ ਘੱਟ ਉਨੀ ਪਊਗੀ ਜੀ, 100 ਰੁਪਏ ਮੀਟਰ ਪਊਗਾ ਜਿਹੜਾ 1.5 ਮੀਟਰ ਤੋਂ ਘੱਟ ਹੋਊਗਾ। ਇਹ ਵੀ 1.25 ਮੀਟਰ ਦਾ ਪੀਸ ਹੈ ਜੀ, ਪਿਓਰ ਨੈਚੁਰਲ ਕਰੇਬ ਦੇ ਵਿੱਚ ਹੈ। ਜਿਹਨੇ ਸ਼ਾਰਟ ਸ਼ਰਟਾਂ ਬਣਾਉਣੀਆਂ ਫਰਸ਼ੀ ਸਲਵਾਰਾਂ ਨਾਲ ਉਹ ਲੈ ਸਕਦੇ ਅੱਜ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ 50 ਰੁਪਏ ਦਾ ਪੀਸ ਦਿੱਤਾ ਜਾਣਾ। ਪ੍ਰਿੰਟ ਬਹੁਤ ਪਿਆਰਾ, ਗਲਾਸ ਔਰਗੈਂਜਾ 'ਚ ਰਹਿਣਾ ਜੀ ਇਹ।
ਲਓ ਜੀ, ਇਹ ਵੀ 1 ਮੀਟਰ ਦਾ ਪੀਸ ਹੈ, ਪਿਓਰ ਨੈਚੁਰਲ ਕਰੇਬ ਦੇ ਵਿੱਚ ਹੈ ਜੀ, 100 ਰੁਪਏ ਦਾ ਦਿੱਤਾ ਜਾਣਾ। ਲਓ ਜੀ, ਇਹ ਵੀ ਚੈੱਕ ਕਰੋ ਜੀ, ਇਹ ਵੀ ਮੀਟਰ ਦਾ ਪੀਸ ਹੈ ਜੀ, ਬੱਚੇ ਲਈ ਲੈ ਸਕਦੇ ਹੋ, 100 ਰੁਪਏ ਮੀਟਰ ਦਿੱਤਾ ਜਾਣਾ ਜੀ। ਪ੍ਰਿੰਟ ਬਹੁਤ ਸੋਹਣਾ, ਗਲਾਸ ਔਰਗੈਂਜਾ 'ਚ ਰਹਿਣੇ ਆ ਜੀ ਇਹ। ਇਹ ਵੀ ਬਹੁਤ ਸੋਹਣਾ ਪੀਸ ਹੈ ਜੀ, ਚੈੱਕ ਕਰੋ ਜੀ, 100 ਰੁਪਏ ਦਾ ਦਿੱਤਾ ਜਾਊਗਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 1.25 ਮੀਟਰ ਦਾ ਪੀਸ ਹੈ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, 1.25 ਮੀਟਰ ਦਾ ਪੀਸ ਹੈ ਇਹ। ਲਓ, ਇਸ ਤੋਂ ਅੱਗੇ ਚੈੱਕ ਕਰੋ ਜੀ, ਇਹ ਦੋ ਪੀਸ ਰਹਿਣੇ ਆ, ਇਹ ਦੋ ਪੀਸਾਂ ਨੂੰ ਮਿਲਾ ਕੇ ਤੁਸੀਂ ਸ਼ਰਟ ਬਣਾ ਸਕਦੇ ਹੋ। ਠੀਕ ਹੈ ਜੀ, ਦੋ ਪੀਸਾਂ ਨੂੰ ਮਿਲਾ ਕੇ 235 ਹੈ ਜੀ ਇਹ। ਠੀਕ ਹੈ ਜੀ, 2 ਮੀਟਰ 'ਚ ਦਿੱਤਾ ਜਾਊਗਾ, 235 ਹੈ। ਬਹੁਤ ਸੋਹਣਾ ਮਾਰਬਲ ਪ੍ਰਿੰਟ ਰਹੂਗਾ ਜੀ ਇਹਨਾਂ ਦਾ। ਤੇ ਜਿਹੜੀਆਂ ਮੇਰੀਆਂ ਭੈਣਾਂ ਘਰੇ ਸਟਿਚਿੰਗ ਕਰਦੀਆਂ, ਉਹ ਡਿਜ਼ਾਈਨ ਕਰਕੇ ਆਪਣਾ ਸੂਟ ਰੈਡੀ ਕਰ ਸਕਦੀਆਂ, ਮਾਰਬਲ ਪ੍ਰਿੰਟ ਦੇ ਵਿੱਚ ਰਹਿਣਾ ਜੀ। ਇਹ 140 ਹੈ ਜੀ, 140 ਰੁਪਏ ਦਾ ਪੀਸ ਪਊਗਾ ਜੀ। ਲਓ, ਬਹੁਤ ਸੋਹਣਾ ਪ੍ਰਿੰਟ ਰਹੂਗਾ ਜੀ, 140 ਹੈ। ਜਿਨ੍ਹਾਂ ਨੇ ਫੋਲਡ ਕਰਕੇ ਸ਼ਰਟ ਬਣਦੀ ਹੈ, ਸ਼ਾਰਟ ਬਣਾਉਣੀ ਹੈ, ਲੈ ਸਕਦੇ ਹੋ ਜੀ। ਇਹ ਕਾਟਨ ਦਾ ਪੀਸ ਹੈ, 120 ਹੈ ਜੀ, 120 ਦਾ ਪੀਸ ਹੈ ਕਾਟਨ ਦਾ, 100 ਰੁਪਏ ਦਾ ਪਊਗਾ ਜੀ। ਇਹ ਵੀ 140 ਹੈ ਜੀ। ਲਓ, 1.5 ਮੀਟਰ ਤੋਂ ਥੋੜਾ ਜਿਹਾ ਘੱਟ ਹੈ। ਸ਼ਾਰਟ ਸ਼ਰਟ ਬਣਾਉਣੀ ਹੈ, ਲੈ ਸਕਦੇ ਹੋ, 140 ਦਾ ਦਿੱਤਾ ਜਾਊਗਾ। ਇਹ ਵੀ ਪਿਓਰ ਨੈਚੁਰਲ ਕਰੇਬ ਦੇ ਵਿੱਚ ਹੈ ਜੀ। ਲਓ ਜੀ, ਪਿਓਰ ਨੈਚੁਰਲ ਕਰੇਬ ਦੇ ਵਿੱਚ ਹੈ ਜੀ, 2 ਮੀਟਰ ਦਾ ਪੀਸ ਹੈ ਜੀ, 150 ਰੁਪਏ ਪਰ ਮੀਟਰ ਦਿੱਤਾ ਜਾਊਗਾ ਜੀ। 2 ਮੀਟਰ ਦਾ ਪੀਸ ਹੈ, 150 ਰੁਪਏ ਪਰ ਮੀਟਰ, ਪਿਓਰ ਨੈਚੁਰਲ ਕਰੇਬ ਦੇ ਵਿੱਚ ਰਹਿਣਾ। ਇਹ 180 ਹੈ ਜੀ, ਇਹ 180 ਹੈ, 150 ਰੁਪਏ ਪਰ ਮੀਟਰ ਪੈਣਾ ਜੀ ਇਹ ਵੀ ਪੀਸ ਤੁਹਾਨੂੰ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਜਿੰਨੀ ਕੱਟ ਹੋਊਗੀ ਓਨਾ ਪੀਸ ਦਿੱਤਾ ਜਾਊਗਾ ਜੀ। 135 ਹੈ ਜੀ, 135 ਦਾ ਪੀਸ ਪਊਗਾ ਤੁਹਾਨੂੰ ਇਹ, 135 ਹੈ। ਇਹ ਵਾਲਾ ਚੈੱਕ ਕਰੋ ਜੀ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ। ਇਹਦੀ ਜਿਹੜੀ ਕੱਟ ਰਹਿਣ ਵਾਲੀ ਆ 1.5 ਮੀਟਰ ਹੈ ਜੀ, 1.5 ਮੀਟਰ ਦੀ ਕੱਟ ਹੈ ਜੀ ਇਹਦੀ, ਤਾਂ ਤੁਹਾਨੂੰ 150 ਰੁਪਏ ਪਰ ਮੀਟਰ ਹੀ ਪੈਣਾ ਜੀ। ਮਸਲੀਨ ਦਾ ਰਹੂਗਾ ਜੀ ਇਹ ਵਾਲਾ ਪ੍ਰਿੰਟ। ਇਹ ਵਾਲਾ ਚੈੱਕ ਕਰੋ ਜੀ, 1 ਮੀਟਰ ਦਾ ਪੀਸ ਹੈ ਜੀ, 100 ਰੁਪਏ ਦਾ ਪਊਗਾ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹਦੀ ਜਿਹੜੀ ਕੱਟ ਰਹੂਗੀ ਜੀ 100 ਰੁਪਏ ਦਾ ਪੀਸ ਪੈਣਾ ਜੀ, 1.25 ਮੀਟਰ ਦਾ ਪੀਸ ਹੈ ਇਹ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣਾ ਜੀ ਇਹ। ਇਹ 180 ਹੈ ਜੀ, 180 ਹੈ, 1.5 ਮੀਟਰ ਤੋਂ ਉੱਪਰ ਹੈ, 1.75 ਮੀਟਰ ਦੀ ਕੱਟ ਹੈ ਜੀ। ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ ਜੀ ਇਹਦੀ 150 ਰੁਪਏ ਪਰ ਮੀਟਰ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਮੀਟਰ ਦਾ, 1.5 ਮੀਟਰ ਦਾ ਪੀਸ ਹੈ ਜੀ। ਇਹ ਮੀਟਰ ਦਾ ਪੀਸ ਹੈ ਜੀ, 1.5 ਦਾ ਨਹੀਂ ਹੈਗਾ ਇਹ, 100 ਰੁਪਏ ਦਾ ਪਊਗਾ ਤੁਹਾਨੂੰ। ਇਹ ਵਾਲਾ ਚੈੱਕ ਕਰੋ ਜੀ, ਗ੍ਰੇ ਕਲਰ ਦੇ ਵਿੱਚ ਆਉਣਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। 145 ਹੈ ਜੀ, 145 ਦਾ ਪਊਗਾ ਜੀ। ਲਓ ਜੀ, ਪ੍ਰਿੰਟ ਬਹੁਤ ਸੋਹਣਾ ਜੀ, 145 ਹੈ। ਇਹ ਵੀ ਛੋਟਾ ਪੀਸ ਹੈ ਜੀ, ਸਿਰਫ 50 ਰੁਪਏ ਦਾ ਦਿੱਤਾ ਜਾਊਗਾ। ਲਓ, ਛੋਟੇ ਬੱਚਿਆਂ ਲਈ ਬਹੁਤ ਸੋਹਣੇ ਸੂਟ ਤੁਸੀਂ ਰੈਡੀ ਕਰ ਸਕਦੇ ਹੋ। ਇਹ ਵੀ ਪਿਓਰ ਨੈਚੁਰਲ ਕਰੇਵ ਦੇ ਵਿੱਚ ਹੈ, 1.5 ਮੀਟਰ ਦਾ ਪੀਸ ਹੈ ਜੀ। ਪਿਓਰ ਨੈਚੁਰਲ ਕਰੇਵ ਦੇ ਵਿੱਚ ਹੈ, 1.5 ਮੀਟਰ ਦਾ ਪੀਸ ਹੈ, 150 ਰੁਪਏ ਪਰ ਮੀਟਰ ਰਹਿਣਾ ਜੀ। ਇਹ ਵੀ 1.5 ਮੀਟਰ, ਇਹ 1.25 ਮੀਟਰ ਦਾ ਪੀਸ ਹੈ ਜੀ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣਾ, 1.25 ਮੀਟਰ ਦਾ ਪੀਸ ਹੈ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਮਸਲੀਨ ਦੇ ਵਿੱਚ ਰਹੂਗਾ, ਵੱਡੇ ਪਣੇ ਦਾ ਪੀਸ ਰਹੂਗਾ ਜੀ ਮਸਲੀਨ ਦੇ ਵਿੱਚ। ਇਹ ਵੀ 100 ਰੁਪਏ ਦਾ ਦਿੱਤਾ ਜਾਊਗਾ ਜੀ, ਬਹੁਤ ਸੋਹਣਾ ਸੈਲਫ ਦੇ ਵਿੱਚ ਰਹਿਣ ਵਾਲਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ ਪੀਸ, ਇਹ ਵੀ ਮਸਲੀਨ ਦੇ ਵਿੱਚ ਰਹਿਣਾ ਜੀ। ਇਹ ਵੀ 1.25 ਮੀਟਰ, ਮੀਟਰ ਦਾ ਪੀਸ ਹੈ ਜੀ, 100 ਰੁਪਏ ਦਾ ਪਊਗਾ। ਲਓ ਜੀ, ਇਹ ਵੀ ਛੋਟਾ ਪੀਸ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 1.5 ਮੀਟਰ ਦਾ ਪੀਸ ਹੋਊਗਾ ਜੀ, 1.75 ਮੀਟਰ ਦਾ ਪੀਸ ਹੈ ਜੀ, ਪਿਓਰ ਨੈਚੁਰਲ ਕਰੇਵ ਦੇ ਵਿੱਚ। ਇਹ ਬਲੈਕ ਵਾਲਾ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਬਲੈਕ ਵਾਲੇ ਦਾ। 1.25 ਮੀਟਰ ਦਾ ਪੀਸ ਹੈ ਜੀ, ਇਹ 1.25 ਮੀਟਰ ਦਾ ਪੀਸ ਰਹੂਗਾ ਜੀ, 115 ਰੁਪਏ ਦਾ ਪਊਗਾ ਤੁਹਾਨੂੰ ਇਹ ਵਾਲਾ ਪੀਸ। ਇਹ ਵੀ 50 ਰੁਪਏ ਦਾ ਪੀਸ ਪੈਣਾ, ਮੀਟਰ ਦਾ ਪੀਸ ਰਹੂਗਾ ਜੀ ਇਹ। 185 ਹੈ ਜੀ, ਪਿਓਰ ਨੈਚੁਰਲ ਕਰੇਵ ਦਾ ਪੀਸ ਹੈ, 185 ਹੈ, 150 ਰੁਪਏ ਪਰ ਮੀਟਰ ਪਊਗਾ ਜੀ ਇਹ। ਇਹ ਵੀ ਪਿਓਰ ਨੈਚੁਰਲ ਦਾ ਪੀਸ ਹੈ ਜੀ, ਪਿਓਰ ਨੈਚੁਰਲ ਦੇ ਵਿੱਚ ਰਹਿਣਾ ਇਹ। ਇਹਦੀ ਜਿਹੜੀ ਕੱਟ ਰਹਿਣੀ ਹੈ 160 ਹੈ ਜੀ, 160 ਹੈ, 150 ਰੁਪਏ ਪਰ ਮੀਟਰ ਪਊਗਾ।
ਇਹ ਵੀ 1.25 ਮੀਟਰ ਦਾ ਪੀਸ ਹੈ ਜੀ। ਇਹ ਬਲੈਕ ਵਾਲਾ ਚੈੱਕ ਕਰੋ, ਇਹ ਵੀ 1.25 ਮੀਟਰ ਦਾ ਪੀਸ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਇਹ ਵਾਲੀ ਚੈੱਕ ਕਰੋ ਜੀ। ਇਹ ਗਲਾਸ ਔਰਗੈਂਜਾ ਦੇ ਵਿੱਚ ਸ਼ਰਟ ਰਹਿਣੀ ਹੈ ਜੀ। ਗਲਾਸ ਔਰਗੈਂਜਾ ਤੇ ਸ਼ਰਟ ਰਹਿਣੀ ਆ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ ਇਹ ਵਾਲੀ ਸ਼ਰਟ ਦਾ। 2.5 ਮੀਟਰ ਦੀ ਕੱਟ 'ਚ ਸ਼ਰਟ ਹੈ। 350 ਅਸੀਂ 375 ਦੇ ਸ਼ਰਟ ਪੀਸ ਸੇਲ ਕੀਤੇ ਸੀ ਇਹ 2.5 ਮੀਟਰ ਦੀ ਕੱਟ ਵਿੱਚ। ਇਹਦੇ ਉੱਪਰ ਕੱਟ ਹੈ ਜੀ, ਇੱਥੇ ਦੇਖੋ ਉੱਪਰ ਇਹਦੇ ਕੱਟ ਹੈ। ਫਿਟਿੰਗ ਦੇ ਵਿੱਚ ਡਿਜ਼ਾਈਨ, ਫਿਟਿੰਗ ਦੇ ਵਿੱਚ ਇਹਦੀ ਕਟਿੰਗ 'ਚ ਨਿਕਲ ਜਾਣਾ ਜੀ ਇਹ ਕੱਟ। ਇੱਕ ਇੱਧਰ ਕੱਟ ਹੈ ਜੀ, ਇੱਕ ਇਹਦੀ ਬੈਕ ਸਾਈਡ ਆ ਜੀ। ਠੀਕ ਹੈ ਜੀ, ਕਟਿੰਗ ਦੇ ਵਿੱਚ ਨਿਕਲ ਜਾਣੇ ਆ ਜੀ ਇਹ ਕੱਟ। ਇਹ ਗਲਾਸ ਔਰਗੈਂਜਾ 'ਚ ਸ਼ਰਟ ਹੈ ਜੀ, ਸਿਰਫ ਤੁਹਾਨੂੰ ਦਿੱਤੀ ਜਾਊਗੀ ਜੀ ਇਹ 250 ਦੀ ਸ਼ਰਟ। ਕੱਟ ਹੋਣ ਕਰਕੇ, ਡਿਫੈਕਟ ਹੋਣ ਕਰਕੇ 250 ਦੀ ਸ਼ਰਟ ਦਿੱਤੀ ਜਾਣੀ ਹੈ। ਬਹੁਤ ਸੋਹਣਾ ਪ੍ਰਿੰਟ ਹੈ, ਕਾਫੀ ਫੇਮਸ ਡਿਜ਼ਾਈਨ ਹੈ ਜੀ ਇੰਸਟਾ ਦਾ। ਨਾਲ ਤੁਸੀਂ ਕਰੇਵ ਦੀ ਬਾਟਮ ਵੀ ਲੈ ਸਕਦੇ ਹੋ ਜੇਕਰ ਤੁਸੀਂ ਬਾਟਮ ਲੈਣੀ ਹੈ। ਪਿਓਰ ਨੈਚੁਰਲ ਕਰੇਵ ਦੀ ਬਾਟਮ ਵੀ ਤੁਸੀਂ ਲੈ ਸਕਦੇ ਹੋ ਜੀ ਇਹਦੇ ਨਾਲ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਬਰਬਰੀ ਦਾ ਸੂਟ ਰਹੂਗਾ ਜੀ, ਪਿਓਰ ਬਰਬਰੀ, ਰੰਗ ਰਸ਼ੀਆ ਦੀ ਬਰਬਰੀ ਹੈ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ 1200 ਰੁਪਏ। 1200 ਦੇ ਵਿੱਚ ਤੁਸੀਂ ਇਹਦਾ ਸੂਟ ਲੈ ਸਕਦੇ ਹੋ, ਪਿਓਰ ਰੰਗ ਰਸ਼ੀਆ ਦੀ ਬਰਬਰੀ ਹੈ ਜੀ। ਲਓ ਜੀ, ਚੈੱਕ ਕਰੋ ਜੀ, ਇਹ ਵੀ ਪਿਓਰ ਰਸ਼ੀਆ ਬ੍ਰਾਂਡ ਦੀ, ਰੰਗ ਰਸ਼ੀਆ ਬ੍ਰਾਂਡ ਦੀ ਬਰਬਰੀ ਹੈ ਜੀ। ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ ਹੈ। 1200 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਹ ਚੈੱਕ ਕਰੋ ਪ੍ਰਿੰਟ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਰੰਗ ਰਸ਼ੀਆ ਦੀ ਬਰਬਰੀ ਹੈ। 1200 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਇਹ ਮਸਕ ਸਿਲਕ ਹੈ ਜੀ। ਲਓ, ਰੰਗ ਰਸ਼ੀਆ ਦੀ ਮਸਕ ਸਿਲਕ ਹੈ, 1200 ਰੁਪਏ ਦੀ ਪ੍ਰਾਈਸ ਰਹਿਣੀ ਹੈ। ਇਹ ਵਾਲੀ ਰਹੂਗੀ ਮਸਲੀਨ ਦੀ ਬਾਟਮ, ਪਲੇਨ ਮਸਲੀਨ ਦੀਆਂ ਬਾਟਮਾਂ ਜੀ ਇਹਨਾਂ ਨਾਲ। ਲਓ ਜੀ, ਇਹ ਵੀ ਚੈੱਕ ਕਰੋ ਜੀ, ਮਸਕ ਸਿਲਕ ਹੈ, ਬਹੁਤ ਸੋਹਣਾ ਪ੍ਰਿੰਟ ਹੈ ਲੀਫ ਵਾਲਾ। 1200 ਰੁਪਏ ਦੀ ਪ੍ਰਾਈਸ ਰਹਿਣੀ ਹੈ, 1200 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਲੀਫ ਪ੍ਰਿੰਟ ਹੈ, ਬਲੈਕ ਪੀਸ ਹੈ ਜੀ। ਮਸਕ ਸਿਲਕ ਦੇ ਵਿੱਚ ਰਹੂਗਾ, ਪ੍ਰਿੰਟ ਬਹੁਤ ਸੋਹਣਾ, ਪ੍ਰਾਈਸ ਰਹਿਣੀ ਹੈ ਜੀ 1200 ਰੁਪਏ। ਇਹ ਵਾਲਾ ਚੈੱਕ ਕਰੋ ਜੀ, ਮਸਟਰਡ ਸ਼ੇਡ ਦੇ ਵਿੱਚ ਆਣਾ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ, ਲੀਫ ਪ੍ਰਿੰਟਿੰਗ ਹੈ, ਮਸਕ ਸਿਲਕ ਦੇ ਵਿੱਚ ਰਹੂਗਾ। ਪ੍ਰਾਈਸ ਰਹਿਣੀ ਹੈ ਜੀ ਇਹਦੀ 1200 ਰੁਪਏ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ ਇਹ ਵਾਲਾ।
ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਟਾਈ ਡਾਈ ਦਾ ਇੱਕ ਸੂਟ ਸਾਡੇ ਕੋਲੇ ਬਾਕੀ ਹੈ ਜੀ। ਲਓ, ਇਹ ਟਾਈ ਡਾਈ ਦਾ ਸੂਟ ਰਹੂਗਾ ਜੀ, ਬਰਬਰੀ ਦੇ ਵਿੱਚ ਰੈਡੀ ਹੈ, ਮਸਲੀਨ ਦੀ ਰਹਿਣੀ ਹੈ ਜੀ ਬਾਟਮ। ਲਓ, ਮਸਲੀਨ ਦੀ ਬਾਟਮ ਹੈ ਜੀ, ਨਾਲ ਹੀ ਬਰਬਰੀ ਦਾ ਤੁਹਾਨੂੰ ਦੁਪੱਟਾ ਮਿਲਣਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਰਬਰੀ ਦਾ। ਇਹ ਸ਼ਰਟ ਹੈ ਟਾਈ ਡਾਈ ਦੀ, ਠੀਕ ਹੈ ਜੀ। ਇਹ ਨਾਲ ਬਰਬਰੀ ਦਾ ਦੁਪੱਟਾ ਟਾਈ ਡਾਈ ਦਾ, ਇਹਦੀ ਪ੍ਰਾਈਸ ਰਹਿਣੀ ਹੈ 1500 ਰੁਪਏ, ਠੀਕ ਹੈ ਜੀ। ਇਹ ਸਨ ਅੱਜ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।